ਕਿੱਕਰਾਂ ਨੂੰ ਵੀ ਜਲੇਬੀਆਂ ਲੱਗਦੀਆਂ ਨੇ। ਕਹਿੰਦਾ, ਸ੍ਰੀ ਚੰਦ ਜੀ, ਇੱਕ ਬਚਨ ਕਵਾਂ? ਕਹਿਣ ਯੋਗ ਤੇ ਨਹੀਂ ਮੈਂ, ਪਰ ਮੈਂ ਕਵਾਂ। ਕਹਿੰਦੇ, ਇਹ ਦੱਸ। ਕਹਿੰਦੇ, ਕਿੱਕਰ ਤੋਂ ਜਲੇਬੀਆਂ ਲਾਹੁਣ ਵਾਸਤੇ ਕਿਹਾ ਕਿਹਨੇ ਹੈ?
ਕਰ ਜਾਵੇ, ਨਿਹਾਲ ਹੋ ਜਾਵੇ, ਗੁਰੂ ਨਾਨਕ ਪਾਤਸ਼ਾਹ ਜੀ ਕੋ ਭਾਵੇ। ਸਤਿ ਸ੍ਰੀ ਅਕਾਲ।
ਤੂੰ ਤੇ ਨਿਗਾਹ ਹੀ ਨਹੀਂ ਮਾਰਦਾ, ਤੈਨੂੰ ਹੁਕਮ ਕੌਣ ਦੇ ਰਿਹਾ? ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਤੇ ਆਪ ਅਕਾਲ ਪੁਰਖ ਹੈ, ਉਹ ਤੇ ਖੁਦਾ ਹੈ। ਮੈਨੂੰ ਵੀ ਪਤਾ ਹੈ ਕਿ ਕਿੱਕਰਾਂ ਨੂੰ ਤੁੱਕੇ ਹੀ ਲੱਗਦੇ ਨੇ, ਪਰ ਮੈਨੂੰ ਹੁਕਮ ਹੋਇਆ ਹਲੂਣਾ ਦੇਣ ਦਾ। ਮੈਂ ਜਲੇਬੀਆਂ ਨਹੀਂ ਲਾਹੁਣੀਆਂ, ਜਲੇਬੀਆਂ ਉਹ ਆਪੇ ਲਾਹੂਗਾ ਜਿਹਨੇ ਕਿਹਾ। ਮੇਰੇ ਪਾਤਸ਼ਾਹ ਨੇ ਆਪੇ ਲਾਹੁਣੀਆਂ, ਮੈਨੂੰ ਹੁਕਮ ਸਿਰਫ ਉਹ ਕਿੱਕਰ ਨੂੰ ਹਲੂਣਾ ਦੇਣ ਦਾ ਹੋਇਆ। ਭਾਈ ਲਹਿਣਾ ਜੀ ਦੇ ਉੱਤੇ ਚੜ੍ਹੇ ਨੇ ਤੇ ਕਿੱਕਰ ਨੂੰ ਹਲੂਣਾ ਦਿੱਤਾ। ਗੁਰਮੁਖ ਪਿਆਰਿਓ, ਜਲੇਬੀਆਂ ਦੇ ਅੰਬਾਰ ਲੱਗ ਗਏ।
ਕਰ ਜਾਵੇ, ਨਿਹਾਲ ਹੋ ਜਾਵੇ, ਅਕਾਲ ਪੁਰਖ ਜੀ ਕੋ ਭਾਵੇ। ਸਤਿ ਸ੍ਰੀ ਅਕਾਲ।
ਅੱਜ ਦੇ ਉੱਠ ਕੇ, ਅੱਜ ਦੇ ਉੱਠ ਕੇ ਸੰਤਾਂ ਮਹਾਂਪੁਰਸ਼ਾਂ ਤੇ ਕਿੰਤੂ ਪਰੰਤੂ, ਸਾਡਾ ਕਿੰਤੂ ਪਰੰਤੂ ਰਹਿ ਹੀ ਗੁਰੂ ਪੀਰਾਂ ਤੇ ਗਿਆ, ਮਹਾਂਪੁਰਸ਼ਾਂ ਤੇ ਜਥੇਦਾਰਾਂ ਤੇ ਰਹਿ ਗਿਆ ਸਾਡਾ ਕਿੰਤੂ ਪਰੰਤੂ। ਨਾ ਅਸੀਂ ਕਿੰਤੂ ਕਰਦੇ ਪੈਲਸ ਦੇ ਵਿੱਚ ਜਾਣ ਲੱਗੇ। ਪੈਲਸ ਵਾਲੇ ਨੂੰ ਪੁੱਛਿਆ ਵੀ ਕਿੰਨੀਆਂ ਬਾਣੀਆਂ ਪੜ੍ਹਦਾ ਹੁੰਦਾ, ਕਿੰਨੇ ਵਜੇ ਉੱਠਦਾ ਹੁੰਦਾ? ਨਹੀਂ। ਉਹ ਕਰ ਲਿਆ, ਨਾ ਕਰ ਲਿਆ। ਦੁਕਾਨ ਤੋਂ ਦਵਾਈ ਲਈ ਹੈ, ਡਾਕਟਰ ਨੂੰ ਕਦੇ ਪੁੱਛਿਆ ਕਿਸੇ ਨੇ ਕਿ ਕਿੰਨੀ ਬਾਣੀ, ਕਿੰਨਾ ਕੁ ਜਾਪ ਕਰਦਾ ਹੁੰਦਾ, ਕਿੱਥੋਂ ਦਵਾਈ ਲੈਣੀ ਹੈ? ਗੁਰਮੁਖ ਪਿਆਰਿਓ, ਪੂਰੇ ਸੰਸਾਰ ਦੀ ਜੇ ਅੱਖ ਲੱਗੀ ਹੈ, ਜੇ ਸ਼ੰਕਾ ਹੋਈ ਹੈ, ਤੇ ਇਹਨਾਂ ਸਾਧੂ ਸੰਤਾਂ ਮਹਾਂਪੁਰਸ਼ਾਂ ਦੀ ਸ਼ੰਕਾ ਕੀਤੀ ਹੈ ਸੰਸਾਰ ਦੇ। ਗ੍ਰੰਥੀ ਸਿੰਘ ਤੇ ਸਾਰਾ ਪਿੰਡ ਸ਼ੰਕਾ ਕਰਦਾ, ਜਿਹੜਾ ਸਾਰੇ ਪਿੰਡ ਤੋਂ ਪਹਿਲਾਂ ਉੱਠਦਾ ਹੈ, ਸਿਆਲ ਦੇ ਵਿੱਚ ਉੱਠ ਕੇ ਨਲਕਾ ਲੋਹੇ ਨੂੰ ਖੜਕਾਉਂਦਾ ਹੈ, ਉਹਦੇ ਥੱਲੇ ਬੈਠ ਕੇ ਇਸ਼ਨਾਨ ਕਰਦਾ ਹੈ। ਉਹ ਗੁਰਮੁਖ ਪਿਆਰਿਓ, ਉਸ ਵੇਲੇ ਤਾਂ ਸਾਡੇ ਤੇ ਰਜਾਈਆਂ ਦੇ ਹੱਥ ਨਹੀਂ ਬਾਹਰ ਨਿਕਲਦੇ। ਤੇ ਮੇਰੇ ਵਰਗਾ ਫਿਰ ਚੌਧਰੀ ਦਿਨ ਚੜ੍ਹੇ ਜਾਂਦਾ, ਪ੍ਰਧਾਨ ਬਣਿਆ, ਗ੍ਰੰਥੀ ਸਿੰਘ ਨੂੰ ਕਹਿੰਦਾ, ਮੰਜਾ ਡਾਹ ਮੇਰੇ ਵਾਸਤੇ। ਤੇਰੀ ਕੀ ਔਕਾਤ ਹੈ, ਤੇਰੀ ਕੀ ਔਕਾਤ ਹੈ ਪ੍ਰਧਾਨ ਦੀ ਕਿ ਉਹ ਇੱਕ ਗ੍ਰੰਥੀ ਸਿੰਘ ਨੂੰ ਕਹੇ ਕਿ ਮੇਰੇ ਵਾਸਤੇ ਮੰਜਾ ਡਾਹ ਜਾਂ ਪਾਣੀ ਦਾ ਗਲਾਸ ਦੇ? ਜਿੰਨੀ ਕਮੇਟੀ ਬਣੀ ਹੁੰਦੀ ਹੈ, ਗ੍ਰੰਥੀ ਸਿੰਘ ਦੇ ਅਧੀਨ ਹੋਣੀ ਚਾਹੀਦੀ ਹੈ। ਕਿਉਂ? ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵਜ਼ੀਰ ਕੌਣ ਹੈ? ਮਹਾਰਾਜ ਨੇ ਇਹ ਤਾਂ ਨਹੀਂ ਪ੍ਰਧਾਨ ਨਹੀਂ ਕਹਿਤਾ, ਕੋਈ ਮੈਂਬਰ ਨਹੀਂ ਕਿਹਾ ਮਹਾਰਾਜ ਨੇ, ਕੋਈ ਜਥੇਦਾਰ ਨਹੀਂ ਕਿਹਾ। ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲਾ ਹੈ, ਮਹਾਰਾਜ ਦੇ ਤਾਬੇ ਬੈਠਾ, ਉਹ ਸਾਹਮਣੇ ਬੈਠਾ, ਵਜ਼ੀਰ ਬੈਠਾ। ਤੇ ਰਾਜੇ ਦੇ ਵਜ਼ੀਰ ਨੂੰ ਕੋਈ ਦੂਜਾ ਕਹੇ, ਹੈ ਤਾਕਤ ਕਿਸੇ ਦੀ?
ਹੈ ਕਿਸੇ ਦੀ ਤਾਕਤ ਕੋਈ ਭਗਵੰਤ ਮਾਨ ਦੇ ਪੀਰ ਨੂੰ ਕਹੇ ਐ ਨਹੀਂ ਐ ਕਰ ਤੂੰ ਰਾਜਾ ਨਾ ਇੱਕ ਕਿਸਮ ਦਾ। ਤੇ ਗੁਰਮੁਖ ਪਿਆਰਿਓ, ਸਾਡੀ ਜੇ ਸ਼ੰਕਾ ਹੋਈ ਹੈ ਤੇ ਸਾਧੂਆਂ ਤੇ ਤੇ ਗ੍ਰੰਥੀ ਸਿੰਘਾਂ ਤੇ ਹੋਈ ਹੈ। ਤੇ ਗੁਰੂ ਫੇਰ ਕਹਿੰਦੇ ਜੀ ਰੁਮਾਲੇ ਵੇਚ ਗ੍ਰੰਥੀ ਸਿੰਘ ਨੇ, ਗੋਲਕ ਖੋਲ ਲਈ ਗ੍ਰੰਥੀ ਸਿੰਘ ਨੇ, ਤੇ ਕਰੇ ਕੀ?
ਕਿੰਨਾ ਟਾਈਮ ਹੋ ਗਿਆ? ਟਾਈਮ ਕਿੰਨਾ?
ਤੁਸੀਂ ਕਿੰਨੇ ਮਾਇਆ ਦਿੰਦੇ ਹੋ ਪੁੱਛਿਓ। 3500 ਰੁਪਏ ਦਿੰਦੇ ਆ ਜੀ ਅਸੀਂ। ਤੇ ਗੁਰੂ ਘਰ ਤੇ ਕਿੰਨਾ ਲਾਇਆ ਜੀ? 4 ਕਰੋੜ ਰੁਪਇਆ ਲਾਇਆ। ਚੌੜੇ 4 ਕਰੋੜ ਰੁਪਇਆ ਲਾਇਆ ਬਾਬਾ ਜੀ ਅਸੀਂ। ਤੇ ਗ੍ਰੰਥੀ ਸਿੰਘ ਨੂੰ ਕਿੰਨਾ? ਤੇ 3500। ਤੇ ਤੁਸੀਂ 3500 ਨੂੰ ਬੱਚੇ ਪਾਲ ਕੇ ਦਿਖਾਓ। ਇੱਕ ਵੀ ਬੰਦਾ ਪਿੰਡ ਚੋਂ ਬਾਂਹ ਖੜੀ ਕਰਕੇ ਕਹੇ ਕਿ ਮੈਂ 3500 ਨਾਲ ਬੱਚੇ ਪਾਲਦਾ, ਤੇ ਫਿਰ ਗ੍ਰੰਥੀ ਸਿੰਘ ਡਿਊਟੀਆਂ ਵੀ ਲਾਊਗਾ, ਉਹ ਤੇ ਫਿਰ ਗੋਲਕ ਵੀ ਖੋਲੂਗਾ, ਉਹ ਤੇ ਫਿਰ ਰੁਮਾਲੇ ਵੀ ਵੇਚੂ, ਸਾਰਾ ਕੁਝ ਕਰੂਗਾ। ਉਹਨੇ ਨਹੀਂ ਬੱਚੇ ਪਾਲਣੇ ਕਿ ਜ਼ਹਿਰ ਦੇ ਦੇਵੇ ਬੱਚਿਆਂ ਨੂੰ। ਸਾਡਾ ਹੱਕ ਬਣਦਾ ਗ੍ਰੰਥੀ ਸਿੰਘ ਦੀ ਜੀਵਿਕਾ ਦੇਖਣੀ ਕਿ ਵੀ ਉਹ ਕਿਵੇਂ ਰਹਿੰਦਾ। ਜੇ ਕਿਸੇ ਨੇ ਗ੍ਰੰਥੀ ਸਿੰਘ ਦਾ ਜੀਵ ਦੇਖਣਾ ਨਾ ਵੀ ਗ੍ਰੰਥੀ ਕਿਹੋ ਜਿਹੇ ਹੁੰਦੇ ਨੇ, ਨਾਭੇ ਪਿੰਡ ਚਲੇ ਜਾਓ, ਮੱਲੇਵਾਲ ਪਿੰਡ ਹੈ ਨਾਨਕ ਦੇ ਦਾਸ ਦੇ ਉੱਤੇ, ਦਰਸ਼ਨ ਸਿੰਘ ਮੱਲੇਵਾਲ ਜਿਹਨਾਂ ਦੀਆਂ ਪੋਥੀਆਂ ਛਪੀਆਂ ਨੇ। ਗੁਰੂ ਘਰ ਜਾ ਕੇ ਪੁੱਛਿਓ, ਗ੍ਰੰਥੀ ਸਿੰਘ ਵਾਸਤੇ ਸਪੈਸ਼ਲ ਕੋਠੀ ਬਣੀ ਹੋਈ ਹੈ, ਗ੍ਰੰਥੀ ਸਿੰਘ ਵਾਸਤੇ ਸਪੈਸ਼ਲ ਕਮੇਟੀ ਵੱਲੋਂ ਕਾਰ ਦਿੱਤੀ ਗਈ ਹੈ। ਸਭ ਤੋਂ ਮਹਿੰਗੇ ਸਕੂਲ ਦੇ ਵਿੱਚ ਗ੍ਰੰਥੀ ਸਿੰਘ ਦੇ ਬੱਚੇ ਪੜ੍ਹਦੇ ਨੇ। 11,000 ਰੁਪਇਆ ਗ੍ਰੰਥੀ ਸਿੰਘ ਦੀ ਭੇਟਾ ਗੁਰਮੁਖ ਪਿਆਰਿਓ ਸਾਰੀ ਦੀ ਸਾਰੀ ਉਹਦੇ ਅਕਾਊਂਟ 'ਚ ਜਮ੍ਹਾਂ ਹੁੰਦੀ ਹੈ, ਸਾਰੀ ਦੀ ਸਾਰੀ। ਬੱਚੇ ਕਮੇਟੀ ਪੜ੍ਹਾਉਂਦੀ ਹੈ, ਕੋਠੀ ਕਮੇਟੀ ਨੇ ਦਿੱਤੀ ਹੈ, ਕਾਰ ਕਮੇਟੀ ਨੇ ਦਿੱਤੀ ਹੈ, ਕਾਰ ਦੇ ਵਿੱਚ ਪੈਣ ਵਾਲਾ ਤੇਲ ਵੀ ਕਮੇਟੀ ਦਿੰਦੀ ਹੈ। ਜਾ ਕੇ ਪਤਾ ਕਰੋ, ਹੋਸ਼ ਕਰੋ। ਉਹ ਜੇ ਗ੍ਰੰਥੀ ਸਿੰਘ ਚੱਜ ਦਾ ਰੱਖੋਗੇ, ਤੁਹਾਡੇ ਬੱਚਿਆਂ ਨੂੰ ਵਿੱਦਿਆ ਪੜ੍ਹਾਊਗਾ। ਜੇ ਮੇਰੇ ਵਰਗਾ ਚੋਰ ਰੱਖੋਗੇ, ਉਹ ਚੋਰੀਆਂ ਕਰਨੀਆਂ ਦੱਸੂਗਾ। ਉਹ ਦੱਸੂਗਾ ਵੀ ਐਂ ਹੁੰਦਾ ਹੈ, ਕੰਧ ਟੱਪੀ ਦੀ ਹੈ, ਐਂ ਆਹ ਕੰਮ ਕਰੀਦਾ। ਤੇ ਜਿਹੜਾ ਕੋਈ ਜੀਵਨ ਵਾਲਾ ਆਪਣੇ ਨਗਰ ਵਿੱਚ ਲਿਆਉਂਗੇ, ਗ੍ਰੰਥੀ ਸਿੰਘ ਜੀਵਨ ਵਾਲਾ ਜਦੋਂ ਲੈ ਕੇ ਆਉਂਗੇ, ਉਹ ਤੁਹਾਡੇ ਬੱਚਿਆਂ ਨੂੰ ਸੰਥਿਆ ਵੀ ਕਰੂ, ਸੰਥਿਆ ਵੀ ਪੜ੍ਹਾਊਗਾ, ਉਹ ਤੁਹਾਡੇ ਬੱਚਿਆਂ ਨੂੰ ਸਿੱਧੇ ਰਸਤੇ ਵੀ ਪਾਊਗਾ, ਨਸ਼ੇ ਵਿਸ਼ੇ ਤੋਂ ਵੀ ਪ੍ਰੇਰੂਗਾ। ਨਾ ਓਏ, ਇਸ ਤਰ੍ਹਾਂ ਨਹੀਂ ਜਾਣਾ, ਇਹ ਗਲਤ ਹੈ ਰਸਤਾ। ਅਸੀਂ ਆਪਣੀ ਨੀਂਹ ਬੜੀ ਕਮਜ਼ੋਰ ਰੱਖਤੀ। ਨੀਂਹ ਰੱਖਣੀ ਆ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਜ਼ੀਰ ਨੇ। ਗੁਰੂ ਮਹਾਰਾਜ ਦਾ ਵਜ਼ੀਰ ਪਿੰਡ ਦੇ ਵਿੱਚ ਸਭ ਤੋਂ ਵਧੀਆ ਜੀਵਨ ਵਾਲਾ ਹੋਣਾ ਚਾਹੀਦਾ। ਉਹ ਤੁਸੀਂ ਲਿਆ ਨਹੀਂ ਸਕਦੇ। ਤੁਸੀਂ ਤੇ ਰਾਜਪੁਰੇ ਤੋਂ ਲੈ ਕੇ ਆਉਣੇ ਉਹ 3500 ਵਾਲੇ, 3000 ਵਾਲੇ। ਉਹਨਾਂ ਨੇ ਸਾਈਕਲ ਤੇ ਝੋਲਾ ਬੰਨਿਆ ਹੁੰਦਾ ਨਾਲ ਹੀ, ਉਹ ਲਗਾਤਾਰ ਹੀ ਉਹ ਤੁਰੇ ਰਹਿੰਦੇ ਫਿਰ ਪਾਠ ਕਰਨ, ਉੱਥੇ ਵੀ ਡਿਊਟੀ ਲਾ, ਉੱਥੇ ਵੀ ਡਿਊਟੀ ਲਾ, ਕਰਨ ਕੀ ਵਿਚਾਰੇ।
ਵੀ ਬਣਾ ਗਈ।
ਸਾਡਾ ਫਰਜ਼ ਸਾਡਾ ਬਣਦਾ ਉਹਨਾਂ ਦੀ ਦੇਖਭਾਲ ਕਰਨ ਦਾ। ਤੇ ਉਹਨਾਂ ਦੀ ਗੁਰਮੁਖ ਪਿਆਰਿਓ, ਪਾਦਰੀ ਦੀ ਜਾ ਕੇ ਪੁੱਛੋ ਕੀ, ਦੇਖੋ ਈਸਾਈਆਂ ਨੂੰ ਪੁੱਛੋ ਪਾਦਰੀ ਦਾ ਕੀ ਆਉਂਦਾ, ਦੇਖੋ ਕਦੇ ਪੁੱਛ ਕੇ, ਮੁਸਲਮਾਨਾਂ ਨੂੰ ਪੁੱਛ ਕੇ ਦੇਖੋ ਮੌਲਵੀ ਦਾ ਕੀ ਆਉਂਦਾ।
ਮਹਾਰਾਜ ਦਾ ਹੋਵੇ ਵਜ਼ੀਰ, ਹੱਥ ਦੇ ਵਿੱਚ ਫੜ ਕੇ ਡੋਲੂ, ਉਹ ਤੁਹਾਡਾ ਬੇੜਾ ਤਰ ਦਿਓ, ਤੁਸੀਂ ਸਾਰੇ ਪਿੰਡ ਦੇ ਵਿੱਚ ਰੋਟੀਆਂ ਮੰਗਾਉਂਦੇ ਹੋ ਗ੍ਰੰਥੀ ਸਿੰਘ ਤੋਂ, ਤੁਹਾਡਾ ਕਿੱਥੇ ਭਲਾ ਹੋਊਗਾ? ਜਿਹੜੇ ਵਜ਼ੀਰ ਨੂੰ ਜਾ ਕੇ ਸਾਰੇ ਨਗਰ ਨੇ ਨਮਸਕਾਰ ਕਰਨੀ ਹੈ, ਉਹ ਵਜ਼ੀਰ ਨੂੰ ਕਹਿੰਦੇ ਗਜਾ ਕਰ ਲਿਆ ਕਰ, ਦੁੱਧ ਇਕੱਠਾ ਕਰਕੇ ਲਿਆ। ਉਹ ਇਕੱਠਾ ਕਰਕੇ ਲਿਆਉਂਦਾ, ਫਿਰ ਉਹਦੇ ਡੋਲੂ ਦਾ ਢੱਕਣ ਚੁੱਕ ਕੇ ਦੇਖਦੇ ਨੇ ਕਿੰਨਾ ਕੁ ਦੁੱਧ ਹੋ ਗਿਆ, ਦੁੱਧ ਵੇਚਦਾ ਹੁਣ। ਇਹ ਹਾਲਾਤ ਸਾਡੇ ਕੀਤੇ ਹੋਏ ਨੇ। ਤੇ ਫਿਰ ਮੁੜ ਕੇ ਕਹਿੰਦੇ ਆ ਜੀ ਗ੍ਰੰਥੀ ਸਿੰਘ ਨੇ ਉਹ ਕਰਤਾ ਜੀ, ਸਾਡੇ ਉਹ ਕਰਤਾ। ਤਾਂ ਹੋਣਾ ਹੀ ਹੋਣਾ। ਗੁਰਮੁਖ ਪਿਆਰਿਓ, ਵਧੀਆ ਜੀਵਨ ਵਾਲੇ ਗ੍ਰੰਥੀ ਸਿੰਘ ਆਪਣੇ ਗੁਰੂ ਘਰਾਂ ਦੇ ਵਿੱਚ ਲਿਆਓ। ਗੁਰੂ ਘਰ ਜਦੋਂ ਤੁਹਾਡੇ ਵਧੀਆ ਜੀਵਨ ਵਾਲੇ ਗ੍ਰੰਥੀ ਸਿੰਘ ਬੈਠਣਗੇ ਤੇ ਨਗਰ ਦਾ ਵੀ ਭਲਾ ਹੋਊਗਾ। ਗੁਰਮੁਖ ਪਿਆਰਿਓ, ਇਹ ਵੀ ਬੜਾ ਅੰਤਰ ਹੁੰਦਾ ਅੰਮ੍ਰਿਤ ਛਕਣ ਦੇ ਵਿੱਚ। ਕਹਿੰਦੇ ਹੁੰਦੇ ਆ ਨਾ ਲੈ ਵੀ ਅੰਮ੍ਰਿਤ ਤੇ ਉਹੀ ਆ। ਗੁਰਮੁਖ ਪਿਆਰਿਓ, ਇੱਕ ਜੀਵਨ ਵਾਲਿਆਂ ਨੇ ਅੰਮ੍ਰਿਤ ਛਕਾਉਣਾ ਹੈ, ਇੱਕ ਮੇਰੇ ਵਰਗੇ ਢੋਂਗੀਆਂ ਨੇ ਅੰਮ੍ਰਿਤ ਛਕਾਉਣਾ ਹੈ, ਬੜਾ ਫਰਕ ਹੈ। ਇੱਕ ਜੀਵਨ ਵਾਲਾ ਅੰਮ੍ਰਿਤ ਵੇਲੇ 12 ਵਜੇ ਉੱਠ ਕੇ ਅੰਮ੍ਰਿਤ ਵੇਲੇ ਬਾਣੀ ਪੜ੍ਹ।